ਸੇ ਪਰਮਜੀਤ ਸਿੰਘ ਸੜਕ ਸੁਰੱਖਿਆ ਫੋਰਸ ਰੂਟ ਨੰਬਰ 94506 ਚਚਰਾੜੀ ਤੋਂ ਸਤਲੁਜ ਬ੍ਰਿਜ ਫਲੋਰ 22 ਕਿਲੋਮੀਟਰ ਦਾ ਏਰੀਆ ਇੱਕ ਸਾਈਡ ਦਾ ਪੈਂਦਾ ਜੀ ਅਮਰੀਕਾ ਮੇ ਅਗੇ ਐਕਸੀਡੈਂਟ ਹੋ ਗਿਆ ਜੀ ਜ਼ਖਮੇ ਨਾਸ ਤਰ ਪਹੁੰਚੋਣਾ ਜੀ ਫਰਸਟ ایڈ ਦੇਣੀ ਕੋ ਜਮ ਲੱਗ ਗਿਆ ਉਹ ਗੱਡੀ ਖਰਾਬ ਹੋ ਗਈ ਉਹਨੂੰ ਸਾਈਡ ਤੇ ਕਰਾਉਣੀ ਜੀ ਬਹੁਤ ਕੁਝ ਲੱਗਾ ਜੀ ਜੀਪੀਐਸ ਲੱਗਾ ਸਪੀਕਰ ਹੋਣਾ ਸਾਰਾ ਟੋਲ ਲਿਸਮਾਨ ਹੈ ਜੀ ਮੈਂ 레ਡੀ ਕਾਂਸਟੇਬਲ ਅੰਜੂ ਦੇਵੀ ਸੀਐਨ ਸਾਹਿਬ ਦੁਆਰਾ ਚਲਾਈ ਗਈ ਨਵੀਂ ਫੋਰਸ ਐਸਐਸਐਫ ਵਿੱਚ ਤਾਇਨਾਤ ਹਾਂ ਇਸ ਫੋਰਸ ਦਾ ਮੁੱਖ ਕੰਮ ਸੜਕ ਤੇ ਹੋਣ ਵਾਲੀਆਂ ਦੁਰਘਟਨਾਵਾਂ ਸਮੇਂ ਲੋਕਾਂ ਦੀ ਜਾਨ ਬਚਾਉਣਾ ਹੈ ਤੇ ਸੜਕਾਂ ਤੇ ਉੱਤੇ ਖੜੇ ਫਾਲਤੂ ਜਿਹੜੇ ਵੀ ਵਾਹਨ ਨੇ ਜਿਨ੍ਹਾਂ ਕਾਰਨ ਟ੍ਰੈਫਿਕ ਵਿੱਚ ਬਹੁਤ ਦਿੱਕਤ ਆਉਂਦੀ ਹੈ ਉਹਨਾਂ ਨੂੰ ਦੂਰ ਕਰਨਾ ਮਾਫ ਸਰਦਾਰ ਭਗਵੰਤ ਸਿੰਘ ਮਾਨ ਜੀ ਮੈਂ ਉਹਨਾਂ ਦੀ ਇਸ ਗੱਲ ਦਾ ਬਹੁਤ ਧੰਨਵਾਦ ਕਰਦਾ ਹਾਂ ਜਿਹੜਾ ਉਹਨਾਂ ਨੇ ਆਪਣੇ ਆਮ ਜਨਤਾ ਨੂੰ ਉਹਨਾਂ ਦੀ ਸੁਰੱਖਿਆ ਨੂੰ ਮੱਧੇ ਨਜ਼ਰ ਰੱਖਦੇ ਹੋਏ ਰੋਡ ਤੇ ਐਸਐਸਐਫ ਦੀ ਸ਼ੁਰੂਆਤ ਕੀਤੀ ਹੈ ਇਹ ਜਿਹੜੀ ਸੜਕ ਸੁਰੱਖਿਆ ਫੋਰਸ ਦਾ ਇੱਕ ਬਹੁਤ ਹੀ ਵਧੀਆ ਉਹਨਾਂ ਦਾ ਉਪਰਾਲਾ ਹੈ ਜਿਹੜਾ ਕਿ ਪਤਾ ਨਹੀਂ ਕਿੰਨੀਆਂ ਕੀਮਤੀ ਜਾਨਾਂ ਬਚਾਉਣ ਦੇ ਵਿੱਚ ਸਹਾਇਕ ਹੋਇਆ ਐਸਐਸਐਫ ਦਾ ਕਪੂਰਥਲੇ ਟ੍ਰੇਨਿੰਗ ਹੋਈ ਹੈ ਗੱਡੀਆਂ ਪਹੁੰਚ ਗਿਆ ਇੱਕ ਹਰ 30 ਕਿਲੋਮੀਟਰ ਬਾਅਦ ਇੰਟਰਸੈਪਟਰ ਦੀ ਗੱਡੀ ਵੀ ਖੜੀ ਹੋਇਆ ਕਰੂਗੀ ਉਹ ਸਾਰਾ ਕੁਝ ਦੱਸੂਗੀ ਵੀ ਕੌਣ ਕਿੰਨੀ ਸਪੀਡ ਤੇ ਜਾ ਰਿਹਾ ਹੈ ਮੈਂ ਕੋਈ ਡਰਾਉਂਦਾ ਨਹੀਂ ਪੰਜਾਬੀਆਂ ਨੂੰ ਪਰ ਮੈਂ ਸਲਾਹ ਦਿੰਦਾ ਕਿ ਅੱਜ ਤੋਂ ਬਾਅਦ ਸੜਕਾਂ ਤੇ ਕੋਈ ਸਟੰਟ ਜਾਂ ਸੜਕਾਂ ਤੇ ਮੌਤ ਨਾਲ ਖੇਡਣ ਦੀ ਕੋਸ਼ਿਸ਼ ਨਾ ਕਰਿਓ ਬਹੁਤ ਪਰਿਵਾਰਾਂ ਦਾ ਬੁਰਾ ਹਾਲ ਹੋ ਜਾਂਦਾ ਮੈਂ ਬਹੁਤ ਸਾਰੇ ਮੇਰੇ ਵੀ ਦੋਸਤ ਮਿੱਤਰ ਇਦਾਂ ਦੇ ਨੇ ਜਿਹੜੇ ਐਕਸੀਡੈਂਟ ਦਾ ਸ਼ਿਕਾਰ ਹੋਦੇ ਨੇ ਕਾਰ ਬਰਬਾਦ ਹੋ ਜਾਂਦੀ ਨੇ ਇਹ ਬਾਤ